ਚੰਡੀਗੜ੍ਹ ਦੇ ਸੈਕਟਰ 10 ਦੇ ਅੰਦਰ ਇੱਕ ਕੋਠੀ ਦੇ ਅੰਦਰ ਧਮਾਕਾ ਕੀਤਾ ਗਿਆ ਔਰ ਇਹ ਬੀਤੇ ਦਿਨ ਸ਼ਾਮ 5:30 ਵਜੇ ਧਮਾਕਾ ਕੀਤਾ ਗਿਆ, ਜਿੱਥੇ ਕਿ ਐਕਸਪਲੋਸਿਵ ਜਿਹੜਾ ਹੈ ਕੋਠੀ ਨੰਬਰ 575 ਦੇ ਅੰਦਰ ਸੁੱਟਿਆ ਗਿਆ। ਔਰ ਇਸ ਵੇਲੇ ਚੰਡੀਗੜ੍ਹ ਪੁਲਿਸ ਮੌਕੇ ਤੇ ਮੌਜੂਦ ਹੈ। ਸਵੇਰ ਤੋਂ ਹੀ CFSL ਦੀ ਟੀਮ 2 ਘੰਟੇ ਇੱਥੇ ਰਹਿ ਕੇ ਕੁਝ ਸੈਂਪਲ ਆਪਣੇ ਨਾਲ ਲੈ ਕੇ ਗਈ ਹੈ ਔਰ ਰਾਤ ਵੀ NIA ਦੀ ਟੀਮ ਜਿਹੜੀ ਹੈ ਇੱਥੇ ਆ ਕੇ ਮੁਆਇਨਾ ਕਰਕੇ ਗਈ ਹੈ। ਕੋਠੀ ਦੇ ਇਰਦ ਗਿਰਦ ਪੁਲਿਸ ਦਾ ਹੁਣ ਪਹਿਰਾ ਹੈ ਔਰ ਦੱਸਿਆ ਇਹ ਜਾ ਰਿਹਾ ਕਿ ਕੱਲ ਸ਼ਾਮ 5:30 ਵਜੇ ਇੱਕ ਆਟੋ ਹਾਇਰ ਕੀਤਾ ਗਿਆ ਸੀਗਾ ਕੱਲ ਦਿਨ, ਔਰ ਜਦੋਂ ਸ਼ਾਮ 5:30 ਵਜੇ ਇੱਥੇ ਧਮਾਕਾ ਕੀਤਾ ਗਿਆ ਤਾਂ ਦੋ ਜਣੇ ਸੀਗੇ ਉਸ ਆਟੋ ਦੇ ਅੰਦਰ। ਹਾਲਾਂਕਿ ਪੁਲਿਸ ਵੱਲੋਂ ਜਿਹੜਾ ਆਟੋ ਚਾਲਕ ਸੀਗਾ, ਜਿਸ ਦਾ ਆਟੋ ਹੈ ਕੁਲਦੀਪ, ਉਸ ਨੂੰ ਹਿਰਾਸਤ 'ਚ ਲਿਆ ਗਿਆ ਹੈ ਔਰ ਡਿਟੇਨ ਕਰਕੇ ਉਸ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਵੇਂ ਇਹ ਇਸ ਵਾਰਦਾਤ ਦੇ ਅੰਦਰ ਜੋ ਜੋ ਸ਼ਾਮਲ ਹੈ, ਕਿਵੇਂ ਇਸ ਨੂੰ ਅੰਜਾਮ ਦਿੱਤਾ ਗਿਆ ਔਰ ਕੌਣ-ਕੌਣ ਇਸ ਦੇ ਪਿੱਛੇ ਹੈ। ਹਾਲਾਂਕਿ ਦੋ ਜਣੇ ਜਿਨ੍ਹਾਂ ਨੇ ਆਟੋ ਹਾਇਰ ਕੀਤਾ ਸੀਗਾ, ਦੱਸਿਆ ਜਾ ਰਿਹਾ ਕਿ ਸੈਕਟਰ 43 ਤੋਂ ਉਹਨਾਂ ਨੇ ਆਟੋ ਹਾਇਰ ਕੀਤਾ, ਉਸ ਤੋਂ ਬਾਅਦ ਇੱਥੇ ਅਟੈਕ ਕੀਤਾ। ਅਟੈਕ ਕਰਨ ਤੋਂ ਬਾਅਦ ਉਹ ਇੱਥੋਂ ਚੱਲ ਕੇ ਸੈਕਟਰ 17 ਵੱਲ ਨੂੰ ਚਲੇ ਗਏ। ਔਰ ਇਹ ਪੁਲਿਸ ਅੱਗੇ ਦੀ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ, ਹਰ ਪਹਿਲੂ ਤੇ ਜਾਂਚ ਕਰ ਰਹੀ ਹੈ, ਨਾਲ ਦੇ CCTV ਖੰਗਾਲੇ ਜਾ ਰਹੇ ਨੇ। ਔਰ ਇਸ ਦੇ ਪਿੱਛੇ ਆਤੰਕਵਾਦੀ ਰਿੰਦਾ ਦਾ ਹੱਥ ਦੱਸਿਆ ਜਾ ਰਿਹਾ ਹੈ ਔਰ USA ਦੇ ਹੈਪੀ ਪਰਚੀਆ ਦਾ ਨਾਮ ਸਾਹਮਣੇ ਆ ਰਿਹਾ ਹੈ। ਤਾਂ ਦੋ ਜਣਿਆਂ ਦੀ ਇਨਵੋਲਵਮੈਂਟ ਇਸ ਅਟੈਕ ਦੇ ਪਿੱਛੇ ਦੱਸੀ ਜਾ ਰਹੀ ਹੈ ਕਿ ਉਹ ਮਾਸਟਰਮਾਈਂਡ ਨੇ, ਕਿਉਂਕਿ ਇੱਥੇ ਪਹਿਲਾਂ ਪਿਛਲੇ ਸਾਲ ਇੱਕ ਸੀਨੀਅਰ ਪੁਲਿਸ ਆਫੀਸਰ ਪੰਜਾਬ ਦੇ ਜੋ ਕਾਊਂਟਰ ਟੈਰਰਿਜ਼ਮ ਤੇ ਕੰਮ ਕਰਦੇ ਸੀ, ਉਹ ਇੱਥੇ ਕਿਰਾਏ ਤੇ ਰਹਿੰਦੇ ਸੀ, ਜਿਸ ਤੇ ਟਾਰਗੇਟ ਸੀਗਾ ਮੁੱਖ ਤੌਰ ਤੇ, ਔਰ ਪਿਛਲੇ ਸਾਲ ਵੀ ਰੇਕੀ ਕੀਤੀ ਗਈ ਸੀ। ਹੋਰ ਪੁਲਿਸ ਇਸ ਐਂਗਲ ਨੂੰ ਦੇਖ ਕੇ ਚੱਲ ਰਹੀ ਹੈ ਕਿ ਹੋ ਸਕਦਾ ਇਸ ਵਾਰ ਵੀ ਉਹੀ ਕਿਤੇ ਨਾ ਕਿਤੇ ਵਜ੍ਹਾ ਹੋਵੇ, ਕਿਉਂਕਿ ਫੈਮਿਲੀ ਨੂੰ ਨਾ ਕੋਈ ਥ੍ਰੈਟ ਕਾਲ ਆਈ, ਨਾ ਹਾਲੇ ਤੱਕ ਫੈਮਿਲੀ ਜਿਹੜੀ ਹੈ ਉਹ ਸੇਫ ਹੈ। ਫੈਮਿਲੀ ਦਾ ਕੋਈ ਇਸ ਤਰੀਕੇ ਦਾ ਇਨਵੋਲਵਮੈਂਟ ਵੀ ਉਹਨਾਂ ਦੇ ਨਾਲ ਕੋਈ ਨਜ਼ਰ ਨਹੀਂ ਆਈ ਹੈ। ਤਾਂ ਪੁਲਿਸ ਪਰ ਹਰ ਐਂਗਲ ਤੇ ਜਾਂਚ ਕਰ ਰਹੀ ਹੈ ਔਰ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਅੰਦਰ 2 ਲੱਖ ਰੁਪਏ ਰਿਵਾਰਡ ਵੀ ਐਲਾਨ ਕੀਤਾ ਗਿਆ ਹੈ। ਕੰਟਰੋਲ ਰੂਮ ਤੇ ਨੰਬਰ ਜਾਰੀ ਕਰਕੇ 3 ਨੰਬਰ ਜਾਰੀ ਕੀਤੇ ਗਏ ਨੇ, ਇੱਕ WhatsApp ਦਾ ਤੇ ਦੂਜਾ ਜਾਣਕਾਰੀ ਦੇਣ ਲਈ, ਔਰ ਨਾਲ ਜਿਹੜਾ ਜਾਣਕਾਰੀ ਦੇਗਾ ਜਿਨ੍ਹਾਂ ਨੇ ਅਟੈਕ ਕੀਤਾ ਹੈ ਉਹਨਾਂ ਦੀ ਫੋਟੋਆਂ ਦੇ ਬਾਬਤ ਜੋ ਪਹਿਚਾਣ ਦੱਸੇਗਾ ਜਾਂ ਕੋਈ ਵੀ ਜਾਣਕਾਰੀ ਦੇਗਾ ਤਾਂ ਉਹਨਾਂ ਨੂੰ 2 ਲੱਖ ਦਾ ਐਲਾਨ ਵੀ ਚੰਡੀਗੜ੍ਹ ਪੁਲਿਸ ਵੱਲੋਂ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਇਸ ਅਟੈਕ ਦੇ 3 ਘੰਟੇ ਬਾਅਦ ਹੀ ਇਹ ਰਿਵਾਰਡ ਅਤੇ ਐਲਾਨ ਕਰ ਦਿੱਤਾ ਸੀ। ਔਰ ਪੁਲਿਸ ਤੇ ਵੀ ਸਵਾਲ ਨੇ ਕਿ ਸੈਕਟਰ 9 ਦੇ ਅੰਦਰ, ਨਾਲ ਦੇ ਸੈਕਟਰ ਦੇ ਅੰਦਰ ਚੰਡੀਗੜ੍ਹ ਪੁਲਿਸ ਦਾ ਹੈੱਡਕੁਆਟਰ ਹੈ ਔਰ ਇੱਥੇ ਅਟੈਕ ਜੇਕਰ ਹੁੰਦਾ ਹੈ ਸ਼ਾਮ 5:30 ਵਜੇ ਤਾਂ ਪੁਲਿਸ ਦੀ ਇੰਟੈਲੀਜੈਂਸ ਜਾਂ ਪੁਲਿਸ ਕਿਸ ਤਰੀਕੇ ਦੇ ਨਾਲ ਚੌਕਸ ਸੀਗੀ, ਇਹ ਇਸ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਕੈਮਰਾ ਪਰਸਨ ਚਾਂਦੀ ਨਾਲ ਅਮਨ ਭਾਰਦਵਾਜ, ਚੰਡੀਗੜ੍ਹ, Punjab Tak.